ਉਹ ਮਰਨ ਵਰਤੇ ਤੇ ਇਹ ਤੀਜੀ ਵਾਰੀ ਬੈਠ ਗਿਆ ਐਰਕਾ ਮੈਂ। ਅ, ਜਦੋਂ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਪੁਲਿਸ ਨੇ ਚੱਕ ਲਿਆ ਸੀਗਾ, ਉਦੋਂ ਹੀ ਸੇਵਾ ਦਾ ਮੌਕਾ ਮਿਲਿਆ ਸੀਗਾ ਪੰਜ ਦਿਨ ਵਾਸਤੇ। ਔਰ ਜਦੋਂ ਪੰਜਾਹ ਦਿਨ ਤੱਕ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਬੈਠਣ ਤੋਂ ਬਾਅਦ ਸਰਕਾਰ ਦੀ ਕੋਈ ਹਿਲਜੁਲ ਨਹੀਂ ਹੋ ਰਹੀ ਸੀ, ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ, ਤਾਂ ਇੱਕ ਸੌ ਗਿਆਰਾਂ ਕਿਸਾਨਾਂ ਦੇ ਜਥੇ ਦੀ ਅਗਵਾਈ ਕਰਦੇ ਹੋਏ ਅ, ਪੰਜ ਦਿਨ ਆਪਾਂ ਜਿਹੜੇ ਆ ਦੁਬਾਰਾ ਮਰਨ ਵਰਤ ਤੇ ਬੈਠੇ ਸੀਗੇ। ਔਰ ਚਾਰ ਦਿਨ ਬਾਅਦ ਜਿਹੜੀ ਸਰਕਾਰ ਆ ਗੱਲਬਾਤ ਵਾਸਤੇ ਆ ਗਈ ਸੀ ਔਰ ਉਸ ਦਿਨ ਗੱਲਬਾਤ ਦੀਆਂ ਮੀਟਿੰਗਾਂ ਦੌਰ ਚੱਲਦੇ ਚੱਲਦੇ ਰਾਤ ਜ਼ਿਆਦਾ ਟਾਈਮ ਹੋ ਗਿਆ ਸੀ, ਬਾਰਾਂ ਇੱਕ ਵੱਜ ਗਏ ਸੀ। ਇਸ ਕਰਕੇ ਜਿਹੜਾ ਵਾ ਪੰਜਵੇਂ ਦਿਨ ਜਿਹੜਾ ਮਰਨ ਵਰਤ ਜਿਹੜਾ ਵਾ ਉਹ ਸਾਡਾ ਸਮਾਪਤ ਕਰਾਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ। ਲੇਕਿਨ ਮਰਨ ਵਰਤ ਦਾ ਜਾਰੀ ਆ। ਅ, ਸਰਕਾਰ ਵੱਲੋਂ ਜਿਹੜਾ ਵਾ ਇੱਕ ਜਿਹੜੀਆਂ ਪਹਿਲੀਆਂ ਚਾਰ ਮੀਟਿੰਗਾਂ ਹੋਈਆਂ ਸੀ, ਉਹਨਾਂ ਮੀਟਿੰਗਾਂ ਨੂੰ ਕੰਟੀਨਿਊ ਕਰਦੇ ਹੋਏ ਇੱਕ ਪੰਜਵੀਂ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਚੌਦਾਂ ਫਰਵਰੀ ਨੂੰ ਅ, ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਔਰ ਉਹਨਾਂ ਦਾ ਜਿਹੜਾ ਸਾਰਾ ਅ, ਅਫਸਰ ਅਮਲਾ ਵਾ ਉਹ ਔਰ ਜਿਹੜੇ ਫਾਈਨੈਂਸ ਦੇ ਅਧਿਕਾਰੀ ਜਿਹੜੇ ਹੋਣਗੇ ਉਹ ਸਾਰੇ ਜਿਹੜੇ ਆ ਪੰਜਾਬ ਸਰਕਾਰ ਦੇ ਕੁਝ ਮੰਤਰੀ ਹੋਣਗੇ, ਮੀਟਿੰਗਾਂ 'ਚ ਸ਼ਾਮਲ ਹੋਣਗੇ, ਉਹਦਾ ਸੱਦਾ ਦਿੱਤਾ ਗਿਆ ਵਾ। ਔਰ ਇੱਕ ਇਹ ਪਿਛਲੇ ਜਦੋਂ ਅਠਾਰਾਂ ਫਰਵਰੀ ਤੋਂ ਜਦੋਂ ਕੋਈ ਮੀਟਿੰਗ ਉਸ ਤੋਂ ਬਾਅਦ ਸਰਕਾਰ ਨਹੀਂ ਕਾਲ ਕਰ ਰਹੀ ਸੀ ਔਰ ਲਗਾਤਾਰ ਅੰਦੋਲਨ ਨੂੰ ਸਾਢੇ ਗਿਆਰਾਂ ਮਹੀਨੇ ਲਗਭਗ ਹੋ ਚੱਲੇ ਨੇ। ਔਰ ਇਹ ਜਿਹੜਾ ਬੜੀ ਵੱਡੀ ਜਿਹੜੀ ਤਪੱਸਿਆ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਿ ਆ ਇੰਨਾ ਲੰਬਾ ਮਰਨ ਵਰਤ। ਦੇਖੋ, ਜਦੋਂ ਹੀ ਸਿੱਟਾ ਨਿਕਲਣਾ ਗੱਲਬਾਤ ਨਾਲ ਸਿੱਟਾ ਨਿਕਲਣਾ ਵਾ। ਜਿੰਨਾ ਅੰਦੋਲਨ ਆਪਾਂ ਕਰਦੇ ਹਾਂ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ, ਜਦੋਂ ਵੀ ਜਿਹੜਾ ਫੈਸਲਾ ਹੁੰਦਾ ਵਾ ਉਹ ਟੇਬਲ ਤੇ ਹੁੰਦਾ ਵਾ, ਟੇਬਲ ਤੇ ਗੱਲਬਾਤ ਕਰਨ ਤੇ ਜਿਹੜਾ ਫੈਸਲਾ ਹੁੰਦਾ ਵਾ। ਔਰ ਸਾਨੂੰ ਪੂਰੀ ਆਸ ਆ ਅ, ਕਿ ਜਿਸ ਤਰ੍ਹਾਂ ਅਸੀਂ ਇੰਨਾ ਲੰਬਾ ਅੰਦੋਲਨ ਲੈ ਕੇ ਚਲੇ ਗਏ ਆ ਤੇ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ, ਕਿਉਂਕਿ ਇਸ ਵੇਲੇ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਜਿਹੜੀ ਆ ਲਗਭਗ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਪਹੁੰਚ ਗਿਆ ਵਾ। ਐਮਐਸਪੀ ਗਰੰਟੀ ਕਾਨੂੰਨ ਦਾ ਜਿਹੜਾ ਮੁੱਦਾ ਵਾ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ, ਹਰ ਘਰ ਦੇ ਚੁੱਲ੍ਹੇ 'ਚ ਪਹੁੰਚ ਗਿਆ ਵਾ। ਤੇ ਮੈਨੂੰ ਲੱਗਦਾ ਵਾ ਕਿ ਵੱਡੀ ਗਿਣਤੀ ਵਿੱਚ ਜਿਹੜੀ ਆ ਮਤਲਬ ਅ, ਜਦੋਂ ਲੋਕ ਸਾਡੇ ਨਾਲ ਜੁੜ ਗਏ, ਚੌਦਾਂ ਨੂੰ ਇੱਕ ਡੈਲੀਗੇਸ਼ਨ ਜਾਊਗਾ ਦੋਨਾਂ ਫੋਰਮਾਂ ਦਾ, ਐਸਕੇਐਮ ਨੋਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦਾ। ਉਹ ਮੀਟਿੰਗ ਕਰਕੇ ਫਾਈਨਲ ਕਰ ਲਾਂਗੇ ਕਿ ਹਾਲੇ ਕਾਫੀ ਲੰਬਾ ਟਾਈਮ ਆ। ਛੱਬੀ ਤਰੀਕ ਨੂੰ ਸਾਡਾ ਟਰੈਕਟਰ ਮਾਰਚ ਆ, ਸਭ ਤੋਂ ਵੱਡਾ ਪ੍ਰੋਗਰਾਮ ਸਾਡਾ ਹੁਣ ਉਹ ਆ, ਉਹਦੇ ਕਰਕੇ ਮੈਂ ਅੱਜ ਦੀ ਮੀਟਿੰਗ ਕਰਨ ਵਾਸਤੇ ਇੱਥੇ ਪਹੁੰਚਿਆ ਸੀਗਾ। ਉਸ ਤਰ੍ਹਾਂ ਮੇਰਾ ਤਾਂ ਉੱਥੋਂ ਆਉਣਾ। ਮੈਂ ਸਾਰੇ ਜਿੰਨੇ ਵੀ ਸੱਜਣ ਮੇਰੇ ਇੱਥੇ ਪਹੁੰਚੇ ਨੇ, ਰਸਤੇ ਜੈਂਤੀਪੁਰ ਵੀ ਜਿਹੜੇ ਅ, ਹਰਪਾਲ ਸਿੰਘ ਹੁਣੀ, ਉਹਦੇ ਸਾਥੀ ਜਿਹੜੇ ਸਾਰੇ ਸੀਗੇ, ਉਹਨਾਂ ਨੇ ਸਵਾਗਤ ਕੀਤਾ ਵਾ। ਅ, ਮੈਂ ਸਮਝਦਾ ਕਿ ਅਸਲੀ ਸਵਾਗਤ ਉਸ ਦਿਨ ਹੋਊਗਾ ਜਿਸ ਦਿਨ ਆਪਾਂ ਮੰਗਾਂ ਮਨਾ ਕੇ ਇਹਨਾਂ ਲੋਕਾਂ ਦੀ ਝੋਲੀ ਪਾਵਾਂਗੇ। ਅਸੀਂ ਕਰ ਅੱਜ ਵੀ ਜਿਹੜਾ ਵਾ ਅ, ਇੰਨਾ ਮਾਣ ਸਤਿਕਾਰ, ਮੈਂ ਇਸ ਦੇ ਲਾਇਕ ਤਾਂ ਨਹੀਂ ਆ, ਲੇਕਿਨ ਇਹਨਾਂ ਨੇ ਸਮਝਿਆ ਵਾ, ਮਾਣ ਸਤਿਕਾਰ ਤੇ ਸਭ ਦਾ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਕਿ ਜਿਹੜੀ ਲੜਾਈ ਚੱਲ ਰਹੀ ਆ, ਇਹ ਅਸੀਂ ਸਾਰੇ ਜਿੰਨਾ ਚਿਰ ਸ਼ਾਮਲ ਨਹੀਂ ਹੁੰਦੇ ਉਸ ਲੜਾਈ ਦੇ ਵਿੱਚ, ਇਹਨਾਂ ਨੂੰ ਸਮਝਦੇ ਨਹੀਂ ਆਪਾਂ ਕਿ ਸਾਡੀਆਂ ਮੰਗਾਂ ਕੀ ਨੇ, ਸਾਡੇ ਨਾਲ ਕਿਸ ਤਰ੍ਹਾਂ ਲੁੱਟ ਹੋ ਰਹੀ ਆ। ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਆਪਾਂ ਜਿਹੜੀ ਐਮਐਸਪੀ ਦੇ ਉੱਪਰ ਕਣਕ ਵੇਚੀ ਆ, ਇੱਕੀ ਬਾਈ ਰੁਪਏ ਕਿਲੋ ਨੂੰ ਵੇਚੀ ਆ, ਅੱਜ ਛੱਤੀ ਤੋਂ ਅਠੱਤੀ ਰੁਪਏ ਕਿਲੋ ਕਣਕ ਜਿਹੜੀ ਹੋ ਗਈ ਆ। ਕਿਸਾਨ ਤਾਂ ਆਪਣੀ ਵੇਚ ਕੇ ਵਿਹਲਾ ਹੋ ਗਿਆ, ਲੇਕਿਨ ਮਹਿੰਗਾਈ ਕਿੱਥੇ ਹੋ ਗਈ?
ਇਹ ਸਰਕਾਰ ਨੂੰ ਸੋਚਣਾ ਪੈਣਾ ਵਾ। ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਆ, ਉਹ ਮਹਿੰਗਾਈ ਵੱਲ ਲੋਕਾਂ ਨੂੰ ਧੱਕ ਰਹੀ ਆ। ਜਿਹੜਾ ਪੈਦਾ ਕਰਨ ਵਾਲਾ ਉਹ ਵੀ ਪਛਤਾ ਰਿਹਾ, ਉਹ ਵੀ ਘਾਟੇ ਜਾ ਰਿਹਾ, ਜਿਹੜਾ ਖਰੀਦ ਰਿਹਾ ਉਹ ਵੀ ਜਿਹੜਾ ਵਾ ਤੰਗ ਹੋ ਰਿਹਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਸੋਚਣਾ ਪਊਗਾ। ਦੇਸ਼ ਦੀ ਜਿਹੜੀ ਲਗਭਗ ਅੱਸੀ ਪਰਸੈਂਟ ਆਬਾਦੀ ਜਿਹੜੀ ਆ, ਉਹ ਇਹਨਾਂ ਮੰਗਾਂ ਨਾਲ ਜੁੜੀ ਹੋਈ ਆ ਔਰ ਆਸ ਕਰਦੇ ਆ ਕਿ ਸਰਕਾਰ ਜਿਹੜੀ ਆ ਉਹਨੂੰ ਸਿਰ ਤਰੀਕੇ ਨਾਲ, ਜਿਵੇਂ ਦੇਸ਼ ਦੇ ਉਪ ਰਾਸ਼ਟਰਪਤੀ ਬੋਲ ਰਹੇ ਨੇ ਕਿਸਾਨਾਂ ਬਾਰੇ, ਇਹ ਕੁਛ ਨਾ ਕੁਛ ਜਿਹੜਾ ਚੰਗਾ ਜਿਹੜਾ ਕਦਮ ਜਿਹੜਾ ਵਾ ਉਹ ਆਊਗਾ। ਕੇਂਦਰੀ ਟੀਮ ਜ਼ਰੂਰ ਆਈ ਆ। ਚੌਦਾਂ ਜਿਹੜੀ ਆ ਅਠਾਰਾਂ ਤਰੀਕ ਨੂੰ ਮੀਟਿੰਗ ਸੀ, ਉਹ ਖੇਤੀਬਾੜੀ ਮੰਤਰਾਲੇ ਤੋਂ ਜੁਆਇੰਟ ਸੈਕਟਰੀ ਔਰ ਇੱਕ ਅਸਿਸਟੈਂਟ ਸੈਕਟਰੀ, ਜੁਆਇੰਟ ਡਾਇਰੈਕਟਰ ਆਏ ਸੀਗੇ। ਤਿੰਨ ਮੈਂਬਰੀ ਡੈਲੀਗੇਸ਼ਨ ਜਿਹੜਾ ਆਇਆ ਸੀਗਾ, ਤਾਂ ਹੀ ਜਿਹੜੀ ਗੱਲਬਾਤ ਆ ਸਾਡੀ ਜਿਹੜੀ ਆ, ਕਿਉਂਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਆ, ਸੈਂਟਰ ਸਟੇਟ ਸਰਕਾਰ ਨਾਲ ਸਾਡਾ ਜਿਹੜਾ ਕੋਈ ਛੋਟਾ ਮੋਟਾ ਇਸ਼ੂ ਹੋਊਗਾ ਉਹ ਆਪਾਂ ਸਟੇਟ ਲੈਵਲ ਤੇ ਕਰ ਲਾਂਗੇ, ਲੇਕਿਨ ਜਿਹੜੀਆਂ ਬਾਰਾਂ ਮੰਗਾਂ ਲੈ ਕੇ ਚੱਲੇ ਆ ਔਰ ਤੇਰ੍ਹਵੀਂ ਸ਼ੁਭ ਕਰਨ ਦੀ ਜਿਹੜੀ ਸ਼ਹਾਦਤ ਦਾ ਇਨਸਾਫ ਆ ਉਹ।
ਦੇਖੋ ਜੀ, ਪ੍ਰੇਰਨਾ ਬਹੁਤ ਜ਼ਿਆਦਾ ਮਿਲੀ ਆ, ਜਿਸ ਦਾ ਜਗਜੀਤ ਸਿੰਘ ਜੀ ਡੱਲੇਵਾਲ ਇਸ ਨੂੰ ਮਰਨ ਵਰਤ ਦੇ ਨਾ ਬੈਠ ਕੇ ਇਸ ਸੰਘਰਸ਼ ਨੂੰ ਸੰਘ ਦਿੰਦੇ ਤੇ ਹੋ ਸਕਦਾ ਸਾਲਾਂ ਬੱਧੀ ਚੱਲਦਾ ਰਹਿੰਦਾ, ਪਰ ਹੁਣ ਇਹ ਜਿਹੜਾ ਸੰਘਰਸ਼ ਆ ਇਹਨੂੰ ਬਹੁਤ ਵੱਡੀ ਪ੍ਰੇਰਨਾ ਮਿਲੀ ਆ, ਬਜ਼ੁਰਗਾਂ ਤੋਂ ਲੈ ਕੇ ਤੇ ਬੱਚੇ ਤੱਕ। ਜਿਹੜਾ ਉਹਨਾਂ ਦਾ ਬੱਚਾ ਵਾ, ਜਿਹੜਾ ਉਹਨਾਂ ਦਾ ਪੋਤਰਾ, ਉਹਨੂੰ ਕਿਸੇ ਨੇ ਸਿਖਾਇਆ ਤੇ ਨਹੀਂਗਾ। ਜੇ ਉਹਨਾਂ ਦਾ ਪੋਤਰਾ ਉਹਨਾਂ ਦੀ ਗੋਦੀ 'ਚ ਬਹਿ ਕੇ ਲੋਕਾਂ ਨੂੰ ਆਵਾਜ਼ ਮਾਰ ਸਕਦਾ ਤੇ ਲੋਕ ਹੁੰਮ ਹੁਮਾ ਕੇ ਪਹੁੰਚ ਸਕਦੇ ਆ, ਇਹਦਾ ਮਤਲਬ ਲੋਕਾਂ 'ਚ ਜਾਗਰਤ ਆਈ ਆ, ਬਹੁਤ ਵੱਡੀ ਜਾਗਰਤ ਆਈ ਆ। ਛਿਆਸੀ ਸਾਲ ਦੇ ਬਜ਼ੁਰਗ ਜਿਹੜੇ ਆ ਉਹ ਵੀ ਮਰਨ ਵਰਤ ਦੇ ਉੱਤੇ ਬੈਠੇ ਪਹੁੰਚੇ ਆ, ਉਹ ਸਿਰਫ ਪ੍ਰੇਰਨਾ ਕਰਕੇ, ਜਾਗਰਤ ਕਰਕੇ ਬੈਠੇ।